ਇਸ ਮਸਲੇ 'ਚ ਅੱਜ ਥਾਣਾ ਸਿਟੀ ਪਹੁੰਚੇ ਜੀ?
ਵੀਰ ਜੀ, ਮੈਂ ਕਿਸਾਨ ਯੂਨੀਅਨ ਲੱਖੋਵਾਲ ਦਾ ਕਮੇਟੀ ਮੈਂਬਰ ਸੀ, ਨਾਲ ਮੈਨੂੰ ਮੈਂਬਰ ਬਣਾਇਆ ਹੋਇਆ ਸੀਗਾ। ਤੇ ਅਸੀਂ ਕੁਝ ਸਮਾਂ ਪਹਿਲੇ ਆੜ੍ਹਤੀ ਕੋਲੋਂ ਪੈਸੇ ਲੈਣੇ ਸੀਗੇ, ਉਹ ਇੱਕ ਤੇ ਨਾਮਵਰ ਆੜ੍ਹਤੀ ਨੇ, ਤੇ ਮੇਰੀ ਜਥੇਬੰਦੀ ਸੀ ਕਿਸਾਨ ਯੂਨੀਅਨ ਲੱਖੋਵਾਲ, ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਸੀ ਪ੍ਰਹਲਾਦ ਸਿੰਘ ਧਾਲੀਵਾਲ, ਨਾਲ ਮੀਤ ਪ੍ਰਧਾਨ ਗੁਰਮੀਤ, ਇੱਕ ਸੁਰੇਸ਼ ਵਾਲ ਸੈਨੀਆਂ ਤੇ ਸਵਰਨ ਜਥੇਦਾਰ ਸੀਗੇ। ਅਸੀਂ ਰਲ ਕੇ ਧਰਨਾ ਲਾਇਆ, ਨਾਲ ਕਿਸਾਨ ਭਲਾਈ ਸਭਾ ਰਜਿਸਟਰ ਜਿਹੜੀ ਫਾਜ਼ਿਲਕਾ ਦੀ ਹੈ, ਉਹਨਾਂ ਦੀ ਬਹੁਤ ਜ਼ਿਆਦਾ ਸਹਾਇਤਾ ਨਾਲ ਅਸੀਂ ਜਿਹੜਾ ਧਰਨਾ ਲਾਇਆ ਤੇ ਸਾਡਾ ਪੈਸਾ ਵਾਪਸ ਨਿਕਲੇ। ਅੱਜ ਉਸ ਪੈਸੇ ਵਿੱਚੋਂ ਮੇਰੇ ਕੋਲੋਂ ਮੰਗ ਕਰਨ ਲੱਗ ਗਏ ਪੈਸਿਆਂ ਦੀ ਪ੍ਰਹਲਾਦ ਸਿੰਘ ਧਾਲੀਵਾਲ ਜ਼ਿਲ੍ਹਾ ਪ੍ਰਧਾਨ, ਮੀਤ ਪ੍ਰਧਾਨ ਜਿਹੜਾ ਗੁਰਮੀਤ ਹੈ, ਸਵਰਨ ਸਿੰਘ ਨੇ ਮੇਰੇ ਕੋਲ ਪੈਸੇ ਦੀ ਮੰਗ ਕੀਤੀ 50,000 ਰੁਪਏ ਜੀ। ਤੇ ਮੈਂ ਕਿਹਾ ਸੀ ਮੇਰੇ ਕੋਲ ਗੁੰਜਾਇਸ਼ 10-11 ਹਜ਼ਾਰ ਦੀ ਹੈਗੀ, ਮੈਂ ਫੰਡ ਤੁਹਾਨੂੰ ਮੈਂ ਦੇ ਦੇਣਾ। ਮੈਂ 14,000 ਰੁਪਇਆ ਕਰਕੇ ਨਾ ਜਬਰਨ ਮੇਰੇ ਕੋਲ 14,000 ਰੁਪਇਆ ਲੈ ਲਿਆ ਜੀ। ਤੇ ਹੁਣ ਮੇਰੇ ਕੋਲੋਂ 50,000 ਰੁਪਇਆ ਹੋਰ ਮੰਗਦੇ ਆ। ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਪੈਸੇ ਨਹੀਂ ਦੇ ਸਕਦਾ, ਵੀ ਮੈਂ ਅਸਮਰੱਥ ਹੈਗਾ। ਅੱਜ ਮੇਰੀ ਦੁਕਾਨ ਤੇ ਆ ਕੇ, ਕਰੀਬ ਸਮਾਂ 1 ਵਜੇ ਦਾ ਸੀਗਾ, ਬੁਟੀਕ ਬਣਾਇਆ ਹੋਇਆ ਮੇਰੇ ਘਰਦਿਆਂ ਨੇ ਤੇ ਨਾ ਮੈਂ ਉੱਥੇ ਆਉਂਦਾ ਜਾਂਦਾ ਹੁੰਦਾ। ਤੇ ਮੇਰੇ ਉੱਥੇ ਦੁਕਾਨ ਤੇ ਬੈਠੇ ਸੀ ਤੇ ਅੱਜ ਆ ਕੇ ਮੇਰੇ ਗਲ ਪੈ ਗਏ ਨੇ। ਤੇ ਮੈਂ ਜਾਨ ਛੁਡਾ ਕੇ ਮੈਂ ਦੁਕਾਨ ਦੇ ਅੰਦਰ ਵੜਿਆ ਤੇ ਮੇਰੇ ਦੁਕਾਨ ਦੇ ਮਗਰ ਵੜ ਗਏ ਨੇ। ਸਾਡੇ ਨਾਲ ਧੱਕਾ ਮੁੱਕੀ ਕੀਤੀ ਹੈ, ਗਾਲੀ ਗਲੋਚ ਬਹੁਤ ਜ਼ਿਆਦਾ ਕੀਤਾ ਹੈ। ਤੇ ਹੁਣ ਸਾਨੂੰ ਧਮਕੀ ਦੇ ਕੇ ਗਏ ਨੇ ਵੀ 4 ਵਜੇ ਤੋਂ ਪਹਿਲਾਂ ਪਹਿਲਾਂ ਸਾਨੂੰ 50,000 ਰੁਪਇਆ ਦੇ ਦਿਓ, ਜੇ ਨਾ ਦਿੱਤਾ ਸਾਰੀ ਕਿਸਾਨ ਯੂਨੀਅਨ ਲੱਖੋਵਾਲ ਦੇ ਜਿੰਨੇ ਵੀ ਕਿਸਾਨ ਨੇ ਤੇ ਹੋਰ ਕਿਸਾਨ ਜਥੇਬੰਦੀਆਂ ਨੇ ਸੰਯੁਕਤ ਮੋਰਚੇ ਨੂੰ ਕੋਲ ਦੇ ਕੇ ਅਸੀਂ ਇਹ 50,000 ਪਿੱਛੇ ਧਰਨਾ ਲਾ ਲਾਂਗੇ ਵੀ ਸਾਡੀ ਫੰਡ ਨਹੀਂ ਦਿੰਦੇ। ਦੱਸੋ ਜੀ, ਇਹ ਕਿਸਾਨ ਯੂਨੀਅਨ ਜੇ ਇਹਨਾਂ ਨੇ ਬਣਾਈ ਹੈ, ਲੋਕਾਂ ਦੇ ਭਲੇ ਵਾਸਤੇ ਬਣਾਈ ਹੈ, ਕਾਹਦਾ ਭਲਾ ਰਹਿ ਗਿਆ? ਜੇ ਮੈਂ ਇਹਨਾਂ ਦਾ ਮੈਂਬਰ ਸੀ, ਮੈਨੂੰ ਕਿੱਥੇ ਕਿੱਥੇ ਲੈ ਕੇ ਜਾਂਦੇ ਰਹੇ ਨੇ, ਧਰਨਿਆਂ 'ਚ ਮੈਂ ਬੈਠਦਾ ਰਿਹਾ। ਪੁਰਾਣੀਆਂ ਤੁਹਾਨੂੰ ਵੀਡੀਓ ਵਿਖਾ ਦਿੰਨਾ। ਇੱਕ ਛੋਟਾ ਜਿਹਾ ਕਿਸਾਨ ਹੋਣ ਦੇ ਨਾਤੇ ਮੇਰੇ ਕੋਲ ਮਰਲਾ ਜ਼ਮੀਨ ਵੀ ਨਹੀਂ, ਫਿਰ ਵੀ ਮੈਂ ਕਿਸਾਨਾਂ ਦਾ ਸਾਥ ਦਿੰਦਾ ਰਿਹਾ। ਮੈਂ ਜਾਂਦਾ ਰਿਹਾ ਜਿੱਥੇ ਜਿੱਥੇ ਮੈਨੂੰ ਲੈ ਕੇ ਜਾਂਦੇ ਰਹੇ ਨੇ। ਅੱਜ ਮੇਰੇ ਕੋਲੋਂ ਵੀ ਪੈਸੇ ਦੀ ਮੰਗ ਕਰਨ ਲੱਗ ਗਏ, ਆਪਦੇ ਹੀ ਸਾਥੀ ਕੋਲ ਪੈਸੇ ਦੀ ਮੰਗ ਕਰਨ ਲੱਗ ਗਏ ਨੇ। ਮੈਂ ਪੈਸੇ ਦੇਣ ਤੋਂ ਇਨਕਾਰ ਕੀਤਾ ਜੀ, ਤੇ ਹੁਣ ਕਹਿੰਦੇ ਅਸੀਂ ਸਾਰੇ ਜਥੇਬੰਦੀਆਂ ਕਿਸਾਨਾਂ ਦੀ ਇਕੱਠੀਆਂ ਕਰਕੇ ਤੇਰੇ ਕੋਲ 50,000 ਰੁਪਇਆ ਕਢਾਣਾ, ਜੇ ਨਾ ਕਢਾਇਆ ਤੇ ਤੈਨੂੰ ਅਸੀਂ ਜਾਨੋਂ ਮਾਰ ਦਾਂਗੇ। ਇਹ ਮੈਨੂੰ ਧਮਕੀਆਂ ਦੇ ਕੇ ਗਿਆ ਜੀ। ਬਹੁਤ ਸਾਰੇ ਲੋਕ ਸੁਣਦੇ
ਇਹਦੇ ਵਿੱਚ ਜੇ ਗੱਲ ਕੀਤੀ ਜਾਵੇ ਤੇ ਪ੍ਰਹਲਾਦ ਸਿੰਘ ਜੀ ਦਾ ਜੇ ਆਪਾਂ ਪਿਛਲਾ ਪਿਛੋਕੜ ਵੇਖੀਏ ਤੇ ਕਿਹੋ ਜਿਹਾ ਪਿਛੋਕੜ ਹੈ ਰੁਪਈਆਂ ਦੇ ਲੈਣ ਦੇਣ ਨੂੰ ਜਾਂ ਕੁਝ?
ਪਿਛਲਾ ਪਿਛੋਕੜ ਜੀ, ਮੈਂ ਤਾਂ ਇਹਨਾਂ ਨੂੰ ਕਰੀਬ ਹੁਣ 2-4 ਮਹੀਨਿਆਂ ਤੋਂ ਜਾਣਦਾ ਜੀ। 2-4 ਮਹੀਨਿਆਂ ਵਿੱਚ ਜਿਨ੍ਹਾਂ ਜਿਨ੍ਹਾਂ ਨਾਲ ਵੀ ਵਾਹ ਪਏ ਨੇ, ਲਾਮੇ ਹੀ ਮਿਲੇ ਨੇ।
ਕਿਸੇ ਦਾ ਦੇਣ ਲੈਣ ਨਹੀਂ ਕੀਤਾ ਇਹਨਾਂ ਜੀ। ਇੱਕ ਦੋ ਪੱਤਰਕਾਰ ਵੀ ਹੈਗੇ ਨੇ ਵੀਰ, ਉਹਨਾਂ ਵੀ ਇਹਨਾਂ ਕੋਲ ਪੈਸਾ ਲੈਣਾ ਸੀਗਾ ਜੀ। ਉਹਨਾਂ ਨੂੰ ਵੀ ਇਹਨਾਂ ਨੇ ਧਮਕੀਆਂ ਦੇ ਕੇ ਕਹਿੰਦੇ ਵੀ ਮੈਂ ਉਹ ਕਰ ਦਾਂਗਾ, ਉਹ ਵਿਚਾਰੇ ਚੁੱਪ ਕਰਕੇ ਇੱਕ ਵਾਰੀ ਬਹਿ ਗਏ ਨੇ। ਤੇ ਹੋਰ ਵੀ ਕਈਆਂ ਘਰੇ ਜਿੱਥੇ ਵੀ ਹੈ, ਜੋ ਵੀ ਪੈਸਾ ਲੈਂਦੇ ਨੇ, ਜਥੇਬੰਦੀ ਨੂੰ ਨਹੀਂ ਦਿੰਦੇ, ਪਰਚੀ ਵੀ ਨਹੀਂ ਕੱਢਦੇ, ਮੇਰੀ ਵੀ ਪਰਚੀ ਨਹੀਂ ਕੱਟੀ ਤੇ ਆਪ ਖਾ ਜਾਂਦੇ ਨੇ।
ਤੁਹਾਡੇ ਕੋਲ ਹੁਣ ਤੱਕ ਜੇ ਗੱਲ ਕਰੀਏ, ਕੁੱਲ ਕਿੰਨੇ ਪੈਸੇ ਦੀ ਇਹ ਅਦਾਇਗੀ ਕਰ ਚੁੱਕੇ ਨੇ ਜਾਂ ਲੈ ਚੁੱਕੇ ਨੇ?
ਮੇਰੇ ਕੋਲ ਕਰੀਬ 14.5 ਲੱਖ, 14,000 ਰੁਪਏ ਮੇਰੇ ਕੋਲ ਲੈ ਚੁੱਕੇ ਨੇ ਜੀ।
ਤੇ ਜਦੋਂ ਤੁਹਾਨੂੰ ਪੈਸੇ ਦਵਾਏ ਸੀ, ਉਹਦੇ ਵਿੱਚੋਂ ਵੀ ਕੁਝ ਇਹਨਾਂ ਨੇ ਲਿਆ ਸੀ ਉਸ ਵੇਲੇ?
ਉਦੋਂ ਕੁਝ ਨਹੀਂ ਲਿਆ ਸੀਗਾ ਜੀ। ਇਹ ਕਹਿੰਦੇ ਸੀ ਅਸੀਂ ਲਵਾਂਗੇ, ਪਰ ਮੈਂ ਦਿੱਤਾ ਨਹੀਂ। ਉਹੀ ਗੱਲ ਕਰਕੇ ਉਹ 50,000 ਮੰਗਦੇ ਉਹਦੇ ਵਿੱਚੋਂ ਤੇ ਮੈਂ ਦਿੰਦਾ ਨਹੀਂ, ਕਿਉਂਕਿ ਉਹ ਮੇਰੇ ਮਾਪਿਓ ਦੇ, ਮੇਰੇ ਭੈਣ ਭਰਾਵਾਂ ਦੇ ਪੈਸੇ ਨੇ, ਸਾਡੇ ਸਾਂਝੇ ਪੈਸੇ ਨੇ। ਮੈਂ ਇਕੱਲਾ ਉਹਦਾ ਠੇਕਾ ਨਹੀਂ ਲੱਗਦਾ ਕਿ ਮੈਂ ਵਿੱਚੋਂ ਆਪਦੇ ਭੈਣ ਭਰਾਵਾਂ ਦੇ ਪੈਸੇ ਕੱਢ ਕੱਢ ਕੇ ਦਿੱਤੀ ਜਾਵਾਂ। ਠੀਕ ਹੈ ਜੀ। ਇਹਨਾਂ ਨੇ ਉਹ ਵਿੱਚੋਂ ਪੈਸੇ 50,000 ਮੰਗਦੇ ਨੇ, ਮੈਂ ਨਾ ਕੀਤੀ ਹੈ। ਅੱਜ ਇਹ ਇੱਕ ਆਦੀ ਗੱਡੀ ਤੇ ਨਾਲ ਦੋ ਜਣੇ ਇਹ ਹੈਗੇ ਸੀ, ਤਿੰਨ ਜਣੇ ਸੀਗੇ, ਦੋ ਮੋਟਰਸਾਈਕਲ ਸੀ, ਪੰਜ ਬੰਦੇ ਟੋਟਲ ਆ ਕੇ ਮੇਰੀ ਦੁਕਾਨ ਤੇ ਮੇਰੇ ਗਲੇ ਪਏ ਨੇ। ਆਹ ਦੇਖੋ ਜੀ, ਮੇਰੇ ਬਟਨ ਟੁੱਟੇ ਹੋਏ ਆ। ਮੇਰੀ ਪਗੜੀ ਨੂੰ ਵੀ ਹੱਥ ਪਾਉਂਦੇ ਸੀ ਤੇ ਮੈਨੂੰ ਗਾਲੀ ਗਲੋਚ, ਬੇਹੱਦ ਗਾਲੀ ਗਲੋਚ ਕੀਤਾ ਇਹਨਾਂ ਜੀ। ਉਸ ਬਾਬਤ ਆ ਐਪਲੀਕੇਸ਼ਨ ਦੇਣ ਆਇਆ ਥਾਣਾ ਸਿਟੀ ਫਾਜ਼ਿਲਕਾ ਵਿੱਚ SHO ਸਾਹਿਬ ਨੂੰ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਨੂੰ ਜਥੇਬੰਦੀਆਂ ਤੋਂ ਬਹੁਤ ਉਮੀਦ ਹੈ ਵੀ ਇਨਸਾਫ ਕਰਦੀਆਂ ਨੇ, ਪਰ ਅੱਜ ਕਿਸਾਨ ਯੂਨੀਅਨ ਨੇ ਇੱਕ ਗੁੰਡਾਗਰਦੀ ਕਰਤੀ ਸਾਡੇ ਨਾਲ। ਅਸੀਂ ਕਿਵੇਂ ਉਮੀਦ ਕਰ ਸਕਦੇ ਜਾਂ ਕੋਈ ਲੋਕ ਕਿਵੇਂ ਉਮੀਦ ਕਰ ਸਕਦੇ ਨੇ ਵੀ ਕਿਸਾਨ ਯੂਨੀਅਨ ਲੋਕਾਂ ਦੀ ਮਦਦ ਕਰਦੀ ਹੈ? ਜੇ ਮਦਦ ਕਰਦੀ ਹੈ ਤੇ ਪੈਸੇ ਵੀ ਮੰਗਦੇ ਹੈ।
ਫੇਸਬੁੱਕ ਦੇ ਉੱਤੇ ਕਈ ਪੋਸਟਾਂ ਵੀ ਪਈਆਂ ਨੇ ਵੀ ਪ੍ਰਹਲਾਦ ਸਿੰਘ ਮਤਲਬ ਕਿ ਕਈਆਂ ਦੇ ਪੈਸੇ ਨਹੀਂ ਦਿੰਦਾ ਜਾਂ ਕੁਛ ਇੱਦਾਂ ਦਾ, ਕੀ ਵਾਕਿਆ ਹੈ, ਕੁਝ ਪਤਾ ਹੈ?
ਵੀਰ ਜੀ, ਮੈਂ ਅਕਸਰ ਇਹਨਾਂ ਦੇ ਖਿਲਾਫ ਪੋਸਟਾਂ ਪੈਂਦੀਆਂ ਰਹਿੰਦੀਆਂ ਨੇ, ਕਿਉਂਕਿ ਇਹ ਜਿਹੜੇ ਕਿਸੇ ਬੰਦੇ ਨੇ ਇਹਨਾਂ ਕੋਲ ਪੈਸਾ ਲੈਣਾ ਹੁੰਦਾ ਜਾਂ ਕੁਝ ਹੋਰ ਹੁੰਦਾ, ਇਹ ਉਹਨਾਂ ਦੇ ਖਿਲਾਫ ਪੋਸਟਾਂ ਪਾ ਦਿੰਦੇ, ਤੁਹਾਨੂੰ ਜੁੱਤੀਆਂ ਪੈਣਗੀਆਂ ਜਾਂ ਕਿਸ ਤਰੀਕੇ। ਜੇ ਕਿਸੇ ਵੀਰ ਨੇ ਉਹਨਾਂ ਕੋਲ ਪੈਸੇ ਲੈਣੇ ਨੇ ਤੇ ਉਹ ਇਹਨਾਂ ਦੇ ਖਿਲਾਫ ਪੋਸਟ ਪਾ ਦਿੰਦੇ, ਜਾਂ ਇਹਨਾਂ ਨੂੰ ਕਮੈਂਟ ਕਰ ਦਿੰਦਾ ਜਾਂ ਸਾਨੂੰ ਪੈਸੇ ਸਾਡੇ ਦਿਓ, ਤਾਂ ਅੱਗੋਂ ਉਹਨਾਂ ਨੂੰ ਵੀ ਧਮਕਾਉਂਦੇ ਨੇ। ਮੈਂ ਕਈ ਪੋਸਟਾਂ ਵੇਖੀਆਂ ਨੇ। ਪੋਸਟਾਂ ਤੁਸੀਂ ਇਹਨਾਂ ਦੀ ਜਿਹੜੀ ਪ੍ਰਹਲਾਦ ਸਿੰਘ ਧਾਲੀਵਾਲ ਦੀ ਆਈਡੀ ਹੈਗੀ ਹੈ ਫੇਸਬੁੱਕ ਤੇ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ, ਉਹਨਾਂ ਦੇ ਕਮੈਂਟ ਚੈੱਕ ਕਰ ਸਕਦੇ ਹੋ ਜਾ ਕੇ, ਕਿੰਨਾ ਕਿੰਨਾ ਵੀਰਾਂ ਨੇ ਪੈਸੇ ਲੈਣੇ ਤੇ ਕਿੰਨਾ ਕਿੰਨਾ ਨੂੰ ਗਲਤ ਬੋਲਿਆ ਗਿਆ। ਜੇ ਕਿਸੇ ਇੱਕ ਭਰਾ ਨੇ ਪੈਸੇ ਲੈਣੇ ਨੇ ਤੇ ਉਹਨਾਂ ਤੇ ਦਬਾਅ ਪਾਇਆ ਜਾਂਦਾ ਹੈ, ਕਿਸਾਨ ਯੂਨੀਅਨ ਦਾ, ਜਥੇਬੰਦੀਆਂ ਦਾ ਦਬਾਅ ਪਾਇਆ ਜਾਂਦਾ ਹੈ, ਤੈਨੂੰ ਚੱਕ ਲਾਂਗੇ, ਮਾਰ ਲਾਂਗੇ, ਇਹ ਕਰ ਲਾਂਗੇ। ਉਹ ਵਿਚਾਰੇ ਡਰ ਕੇ ਬਹਿ ਜਾਂਦੇ ਆ। ਪਰ ਮੈਂ ਡਰਨ ਵਾਲਾ ਨਹੀਂ, ਮੈਨੂੰ ਭਾਵੇਂ ਅੱਧਾ ਵੱਢ ਦੇਣ, ਪਰ ਇਹ ਜਥੇਬੰਦੀ ਨੇ, ਇਹ ਜਥੇਬੰਦੀ ਦੇ ਆੜ ਵਿੱਚ ਆ ਕੇ ਇਹ ਦੋ ਚਾਰ ਬੰਦੇ ਹੈਗੇ ਨੇ, ਸਾਰੀ ਜਥੇਬੰਦੀ ਨੂੰ ਬਦਨਾਮ ਕਰ ਰਹੇ ਨੇ, ਕਿਸਾਨ ਯੂਨੀਅਨ ਲੱਖੋਵਾਲ ਨੂੰ ਜਥੇਬੰਦੀ ਨੂੰ ਬਦਨਾਮ ਕਰ ਰਹੇ।
ਤੁਸੀਂ ਇਸ ਸੰਬੰਧੀ ਲੱਖੋਵਾਲ ਦੇ ਉੱਚ ਜਿਹੜੇ ਮੈਂਬਰ ਨੇ ਜਾਂ ਜੋ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਨਾਲ ਕੋਈ ਗੱਲਬਾਤ ਜਾਂ ਰਾਬਤਾ ਕਾਇਮ ਕੀਤੀ ਹੈ?
ਹਾਂਜੀ, ਮੈਂ ਅੱਜ ਕਾਲ ਕੀਤੀ ਜੀ, ਪਰਸ਼ੋਤਮ ਸਿੰਘ ਗਿੱਲ ਹੈਗੇ ਨੇ ਜੀ, ਸ਼ਾਇਦ ਉਹ ਕਮੇਟੀ ਮੈਂਬਰ ਨੇ, ਪੰਜਾਬ ਕਮੇਟੀ ਮੈਂਬਰ ਨੇ, ਉਹਨਾਂ ਨੂੰ ਮੈਂ ਫੋਨ ਕੀਤਾ ਸੀ। ਅੱਜ ਉਹ ਮਰਗ ਤੇ ਗਏ ਸੀ। ਉਹ ਕਹਿੰਦੇ ਸੀ ਵੀ ਮੈਂ ਪਰਚੀ ਕਟਵਾ ਦਾਂਗਾ ਜੇ ਇਹਨੇ ਤੇਰੀ ਪਰਚੀ ਨਹੀਂ ਕੱਢ ਕੇ ਦਿੱਤੀ। ਠੀਕ ਹੈ, ਜੇ ਪਰਚੀ ਕੱਟ ਕੇ ਨਹੀਂ ਦਿੱਤੀ, ਮੈਂ ਪਰਚੀ ਕਟਵਾ ਦਾਂਗਾ। ਬਾਕੀ ਮੈਂ ਅੱਜ ਮਰਗ ਤੇ ਆ ਤੇ ਮੈਂ ਤੋਂ ਫ੍ਰੀ ਹੋ ਕੇ ਮੈਂ ਫਿਰ ਗੱਲ ਕਰਦਾ ਜੀ। ਹਜੇ ਤੱਕ ਮੈਨੂੰ ਵਾਪਸ ਫੋਨ ਨਹੀਂ ਆਇਆ ਜੀ।
ਠੀਕ ਹੈ ਜੀ।
ਕਹਿੰਦੇ ਤੁਹਾਡੇ ਕੋਲ ਆਈ ਹੈ ਜਿਹੜੀ?
ਹਾਂਜੀ, ਆ ਹੁਣੇ ਹੀ ਮੈਨੂੰ ਨਾ ਮੈਸੀ ਥਾਣਾ ਨੇ ਜਿਹੜੀ ਹੈ ਦਰਖਾਸਤ ਦਿੱਤੀ ਹੈ। ਇਹ ਹੈਗੀ ਹੈ ਦਰਖਾਸਤ ਮਨਰਾਜ ਕੌਰ ਪਤਨੀ ਪਰਵਿੰਦਰ ਸਿੰਘ ਪੁੱਤਰ ਜੀਤ ਸਿੰਘ ਵਾਸੀ ਮੰਡੀ ਲਾਧੂਕਾ, ਥਾਣਾ ਸਦਰ ਫਾਜ਼ਿਲਕਾ। ਇਹ ਹੈਗੀ ਹੈ ਜੀ ਤਿੰਨ ਚਾਰ ਵਿਅਕਤੀਆਂ ਦੇ ਖਿਲਾਫ ਹੈ। ਪ੍ਰਹਲਾਦ ਸਿੰਘ ਪ੍ਰਧਾਨ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਫਾਜ਼ਿਲਕਾ, ਵਾਸੀ ਪਿੰਡ ਅਬੁੰਨ ਤੇ ਇਹਨਾਂ ਦੇ ਖਿਲਾਫ ਹੈਗੀ ਹੈ।
ਜੀ।
ਇਹਨਾਂ ਦਾ ਕੋਈ ਪੈਸਿਆਂ ਦੇ ਲੈਣ ਦੇਣ ਦਾ ਕੋਈ ਹੈਗਾ ਰੌਲਾ, ਉਹਦੇ ਸੰਬੰਧ ਵਿੱਚ ਇਹ ਦਰਖਾਸਤ ਦਿੱਤੀ ਹੈ। ਦਰਖਾਸਤ ਹੁਣੇ ਮਸੂਲ ਹੋਈ ਹੈ। ਜੋ ਵੀ ਬਣਦੀ ਕਾਰਵਾਈ ਪੜਤਾਲ, ਦਰਖਾਸਤ ਦੀ ਪੜਤਾਲ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ।
ਕਹਿੰਦੇ ਕੋਈ ਬੁਟੀਕ ਦੇ ਬਾਹਰ ਆ ਕੇ ਕਿਤੇ ਹੰਗਾਮਾ ਕੀਤਾ ਜੀ ਕੋਈ?
ਹਾਂਜੀ, ਇਹਦੇ ਵਿੱਚ ਵਿਸ਼ੇ ਦੇ ਵਿੱਚ ਤਾਂ ਇਹਨਾਂ ਲਿਖਿਆ ਜਿਹੜੀ ਇਹਨਾਂ ਦੀ ਬੁਟੀਕ ਬਣਾਈ ਹੋਈ ਹੈ ਮਨਰਾਜ ਕੌਰ ਨੇ ਮੁਲਤਾਨੀ ਚੁੰਗੀ ਨੇੜੇ, ਤੇ ਉੱਥੇ ਆ ਕੇ ਪੈਸਿਆਂ ਦੀ ਇਹਨਾਂ ਨੇ ਮੰਗ ਮੁੰਗ ਕੀਤੀ ਹੈ। ਇਹਨਾਂ ਦੇ ਪੈਸਿਆਂ ਲੈਣ ਦੇਣ ਦਾ ਕੋਈ ਮਸਲਾ ਲੱਗਦਾ ਹੈ ਦਰਖਾਸਤ ਦੇ ਮਜ਼ਮੂਨ ਤੋਂ ਤਾਂ।
ਇਹ ਜਿਨ੍ਹਾਂ ਦੇ ਖਿਲਾਫ ਦਰਖਾਸਤ ਆਈ ਸਰ, ਇਹ ਕੋਈ ਪ੍ਰਧਾਨ ਵਗੈਰਾ ਹੈਗੇ ਨੇ?
ਦਰਖਾਸਤ ਦੇ ਵਿੱਚ ਲਿਖਿਆ ਹੈ, ਬਾਕੀ ਇਹਨਾਂ ਨੂੰ ਅਜੇ ਬੁਲਾਵਾਂਗੇ।
ਜੀ।
ਬੁਲਾ ਕੇ ਸ਼ਾਮਲ ਪੜਤਾਲ ਕਰਾਂਗੇ ਤੇ ਜੋ ਵੀ ਕਾਰਵਾਈ ਹੋਊਗੀ ਕਾਨੂੰਨ ਅਨੁਸਾਰ ਕੀਤੀ ਜਾਵੇਗੀ।
ਠੀਕ।